ਬਟਾਲਾ ਦੇ ਠਠਿਆਰਾ ਮਹੱਲੇ 'ਚ ਅਚਾਨਕ ਹਾਹਾਕਾਰ ਮਚ ਗਈ। ਸਾਰੇ ਸਹਿਮ ਗਏ ਜਦੋਂ ਦਗੜ ਦਗੜ ਕਰਦੀ ਪੁਲਿਸ ਚਾਰੇ ਪਾਸੇ ਇੱਕ ਬਿਲਡਿੰਗ ਨੂੰ ਘੇਰ ਲੈਂਦੀ ਹੈ। ਪੁਲਿਸ ਦਾ ਘੇਰਾ ਬਹੁਤ ਹੀ ਜ਼ਬਰਦਸਤ ਸੀ। ਇੱਕ ਬਿਲਡਿੰਗ ਉਹਨਾਂ ਨੇ ਘੇਰ ਲਈ ਔਰ ਉਸ ਬਿਲਡਿੰਗ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਬਿਲਡਿੰਗ ਨੂੰ ਤਾਲਾ ਲੱਗਾ ਹੋਇਆ ਸੀ ਔਰ ਉਸ ਬਿਲਡਿੰਗ ਦਾ ਤਾਲਾ ਤੋੜਨ ਵਾਸਤੇ ਲਗਾਤਾਰ ਕੋਸ਼ਿਸ਼ ਕੀਤੀ ਗਈ। 2 ਘੰਟੇ ਲੱਗੇ ਪੁਲਿਸ ਦੇ ਤਾਲਾ ਤੋੜਨ ਦੇ ਲਈ। ਗੈਂਗਸਟਰ ਇਸ ਦੌਰਾਨ ਪੁਲਿਸ ਤੇ ਚੜ੍ਹ ਗਏ ਨੇ ਅੜਿੱਕੇ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਹੈ, ਬਟਾਲਾ ਦੇ ਨਾਲ ਜੁੜੀ ਹੈ। ਬਟਾਲਾ ਦੇ ਠਠਿਆਰਾ ਮੁਹੱਲੇ ਦੇ ਵਿੱਚ ਖੌਫ ਦਾ ਮਾਹੌਲ ਹੋ ਗਿਆ, ਦਹਿਸ਼ਤ ਦਾ ਮਾਹੌਲ, ਜਦੋਂ ਪੁਲਿਸ ਨੇ ਇੱਕ ਬਿਲਡਿੰਗ ਨੂੰ ਚਾਰੇ ਪਾਸਿਆਂ ਤੋਂ ਘੇਰ ਲਿਆ। ਹਰ ਕੋਈ ਹੈਰਾਨ ਸੀ ਕਿ ਆਖਿਰ ਇਸ ਬਿਲਡਿੰਗ ਦੇ ਵਿੱਚ ਐਸਾ ਹੈ ਕੀ ਹੈ। ਜਿਵੇਂ ਹੀ ਪੁਲਿਸ ਆਪਰੇਸ਼ਨ ਸ਼ੁਰੂ ਕਰਦੀ ਹੈ ਤਾਂ ਪਤਾ ਚੱਲਦਾ ਕਿ ਬਟਾਲਾ 'ਚ ਗੋਲੀਬਾਰੀ ਦੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗੋਲੀਬਾਜ਼ਾਂ ਨੂੰ ਬਟਾਲਾ ਪੁਲਿਸ ਨੇ 2 ਘੰਟੇ ਦੀ ਕੜੀ ਮੁਸ਼ੱਕਤ ਤੋਂ ਬਾਅਦ ਕੀਤਾ ਹੈ ਕਾਬੂ। ਖੰਡਰ ਬਿਲਡਿੰਗ 'ਚ ਲੁਕੇ ਪੰਜ ਆਰੋਪੀਆਂ ਨੂੰ ਪਹਿਲਾਂ ਪੁਲਿਸ ਨੇ ਪਾਇਆ ਚਾਰ ਪਾਸੇ ਤੋਂ ਜ਼ਬਰਦਸਤ ਘੇਰਾ। ਪੌੜੀ ਦੀ ਮਦਦ ਨਾਲ ਜਾਨ ਜੋਖਮ 'ਚ ਪਾ ਕੇ ਐਸਐਚਓ ਸੁਖਰਾਜ ਸਿੰਘ ਬਣਿਆ ਇਹਨਾਂ ਬਦਮਾਸ਼ਾਂ ਦਾ ਕਾਲ। ਬੰਦ ਬਿਲਡਿੰਗ 'ਚ ਲਈ ਪਨਾਹ ਇਹਨਾਂ ਬਦਮਾਸ਼ਾਂ ਨੇ ਤੇ ਤਾਲਾ ਤੋੜਨ 'ਚ ਲੱਗ ਗਏ ਸੀ 2 ਘੰਟੇ। ਨਵੇਂ-ਨਵੇਂ ਬਣੇ ਬਦਮਾਸ਼ਾਂ ਨੇ ਅਸਾਲਟਾਂ ਵੇਖੀਆਂ ਤਾਂ ਸਾਰੀ ਬਦਮਾਸ਼ੀ ਨਿਕਲ ਗਈ। ਸੂਤਰਾਂ ਦੇ ਹਵਾਲੇ ਤੋਂ ਕੋਈ ਕਾਕੇ ਸ਼ਾਹ ਵੱਡਾ ਗੈਂਗਸਟਰ ਗਰੁੱਪ ਬਣਾਉਣ ਦੇ ਚੱਕਰ 'ਚ ਆਪ ਤੇ ਫਸਿਆ, ਚਾਰ ਹੋਰ ਨੌਜਵਾਨਾਂ ਦੀ ਜ਼ਿੰਦਗੀ ਵੀ ਬਰਬਾਦ ਕਰ ਗਿਆ। ਇਸ ਆਪਰੇਸ਼ਨ ਦੌਰਾਨ ਡੀਐਸਪੀ ਸੰਜੀਵ ਕੁਮਾਰ ਦੇ ਹਰ ਖਤਰਾ ਮੁੱਲ ਲੈਂਦੇ ਹੋਏ ਬਿਨਾਂ ਕਿਸੇ ਨੁਕਸਾਨ ਦੇ ਪੰਜ ਦੋਸ਼ੀਆਂ ਨੂੰ ਕਾਬੂ ਕਰਕੇ ਪੰਜਾਬ ਪੁਲਿਸ ਦਾ ਮਾਨ ਸਨਮਾਨ ਵਧਾਇਆ। ਇਹਨਾਂ ਆਰੋਪੀਆਂ ਦੀ ਉਮਰ 18 ਤੋਂ 22 ਸਾਲ ਦੇ ਵਿੱਚ ਦੱਸੀ ਜਾ ਰਹੀ ਹੈ। ਤਫਤੀਸ਼ ਦੌਰਾਨ ਪਤਾ ਚੱਲੇਗਾ ਗੈਂਗਸਟਰ ਬਣਨ ਦਾ ਚਸਕਾ ਕਿੰਨਾ ਮਹਿੰਗਾ ਪਿਆ ਤੇ ਕਈ ਵੱਡੀਆਂ ਬੁਝਾਰਤ ਬਣੀਆਂ ਵਾਰਦਾਤਾਂ ਵੀ ਸੁਲਝਣ ਦੀ ਉਮੀਦ ਲੱਗ ਰਹੀ ਹੈ। ਬਟਾਲਾ ਦੇ ਠਠਿਆਰਾ ਮਹੱਲੇ 'ਚ ਅਚਾਨਕ ਹਾਹਾਕਾਰ ਮਚ ਗਈ। ਸਾਰੇ ਸਹਿਮ ਗਏ ਜਦੋਂ ਦਗੜ ਦਗੜ ਕਰਦੀ ਪੁਲਿਸ ਚਾਰੇ ਪਾਸੇ ਇੱਕ ਬਿਲਡਿੰਗ ਨੂੰ ਘੇਰ ਲੈਂਦੀ ਹੈ। ਪੁਲਿਸ ਦਾ ਘੇਰਾ ਬਹੁਤ ਹੀ ਜ਼ਬਰਦਸਤ ਸੀ। ਇੱਕ ਬਿਲਡਿੰਗ ਉਹਨਾਂ ਨੇ ਘੇਰ ਲਈ ਔਰ ਉਸ ਬਿਲਡਿੰਗ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਬਿਲਡਿੰਗ ਨੂੰ ਤਾਲਾ ਲੱਗਾ ਹੋਇਆ ਸੀ ਔਰ ਉਸ ਬਿਲਡਿੰਗ ਦਾ ਤਾਲਾ ਤੋੜਨ ਵਾਸਤੇ ਲਗਾਤਾਰ ਕੋਸ਼ਿਸ਼ ਕੀਤੀ ਗਈ। 2 ਘੰਟੇ ਲੱਗੇ ਪੁਲਿਸ ਦੇ ਤਾਲਾ ਤੋੜਨ ਦੇ ਲਈ। ਗੈਂਗਸਟਰ ਇਸ ਦੌਰਾਨ ਪੁਲਿਸ ਤੇ ਚੜ੍ਹ ਗਏ ਨੇ ਅੜਿੱਕੇ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਹੈ, ਬਟਾਲਾ ਦੇ ਨਾਲ ਜੁੜੀ ਹੈ। ਬਟਾਲਾ ਦੇ ਠਠਿਆਰਾ ਮੁਹੱਲੇ ਦੇ ਵਿੱਚ ਖੌਫ ਦਾ ਮਾਹੌਲ ਹੋ ਗਿਆ, ਦਹਿਸ਼ਤ ਦਾ ਮਾਹੌਲ, ਜਦੋਂ ਪੁਲਿਸ ਨੇ ਇੱਕ ਬਿਲਡਿੰਗ ਨੂੰ ਚਾਰੇ ਪਾਸਿਆਂ ਤੋਂ ਘੇਰ ਲਿਆ। ਹਰ ਕੋਈ ਹੈਰਾਨ ਸੀ ਕਿ ਆਖਿਰ ਇਸ ਬਿਲਡਿੰਗ ਦੇ ਵਿੱਚ ਐਸਾ ਹੈ ਕੀ ਹੈ। ਜਿਵੇਂ ਹੀ ਪੁਲਿਸ ਆਪਰੇਸ਼ਨ ਸ਼ੁਰੂ ਕਰਦੀ ਹੈ ਤਾਂ ਪਤਾ ਚੱਲਦਾ ਕਿ ਬਟਾਲਾ 'ਚ ਗੋਲੀਬਾਰੀ ਦੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗੋਲੀਬਾਜ਼ਾਂ ਨੂੰ ਬਟਾਲਾ ਪੁਲਿਸ ਨੇ 2 ਘੰਟੇ ਦੀ ਕੜੀ ਮੁਸ਼ੱਕਤ ਤੋਂ ਬਾਅਦ ਕੀਤਾ ਹੈ ਕਾਬੂ। ਖੰਡਰ ਬਿਲਡਿੰਗ 'ਚ ਲੁਕੇ ਪੰਜ ਆਰੋਪੀਆਂ ਨੂੰ ਪਹਿਲਾਂ ਪੁਲਿਸ ਨੇ ਪਾਇਆ ਚਾਰ ਪਾਸੇ ਤੋਂ ਜ਼ਬਰਦਸਤ ਘੇਰਾ। ਪੌੜੀ ਦੀ ਮਦਦ ਨਾਲ ਜਾਨ ਜੋਖਮ 'ਚ ਪਾ ਕੇ ਐਸਐਚਓ ਸੁਖਰਾਜ ਸਿੰਘ ਬਣਿਆ ਇਹਨਾਂ ਬਦਮਾਸ਼ਾਂ ਦਾ ਕਾਲ। ਬੰਦ ਬਿਲਡਿੰਗ 'ਚ ਲਈ ਪਨਾਹ ਇਹਨਾਂ ਬਦਮਾਸ਼ਾਂ ਨੇ ਤੇ ਤਾਲਾ ਤੋੜਨ 'ਚ ਲੱਗ ਗਏ ਸੀ 2 ਘੰਟੇ। ਨਵੇਂ-ਨਵੇਂ ਬਣੇ ਬਦਮਾਸ਼ਾਂ ਨੇ ਅਸਾਲਟਾਂ ਵੇਖੀਆਂ ਤਾਂ ਸਾਰੀ ਬਦਮਾਸ਼ੀ ਨਿਕਲ ਗਈ।
ਸੂਤਰਾਂ ਦੇ ਹਵਾਲੇ ਤੋਂ ਕੋਈ ਕਾਕੇ ਸ਼ਾਹ ਵੱਡਾ ਗੈਂਗਸਟਰ ਗਰੁੱਪ ਬਣਾਉਣ ਦੇ ਚੱਕਰ 'ਚ ਆਪ ਤੇ ਫਸਿਆ, ਚਾਰ ਹੋਰ ਨੌਜਵਾਨਾਂ ਦੀ ਜ਼ਿੰਦਗੀ ਵੀ ਬਰਬਾਦ ਕਰ ਗਿਆ। ਇਸ ਆਪਰੇਸ਼ਨ ਦੌਰਾਨ ਡੀਐਸਪੀ ਸੰਜੀਵ ਕੁਮਾਰ ਦੇ ਹਰ ਖਤਰਾ ਮੁੱਲ ਲੈਂਦੇ ਹੋਏ ਬਿਨਾਂ ਕਿਸੇ ਨੁਕਸਾਨ ਦੇ ਪੰਜ ਦੋਸ਼ੀਆਂ ਨੂੰ ਕਾਬੂ ਕਰਕੇ ਪੰਜਾਬ ਪੁਲਿਸ ਦਾ ਮਾਨ ਸਨਮਾਨ ਵਧਾਇਆ ਹੈ। ਇਹਨਾਂ ਆਰੋਪੀਆਂ ਦੀ ਉਮਰ 18 ਤੋਂ 22 ਸਾਲ ਦੇ ਵਿੱਚ ਦੱਸੀ ਜਾ ਰਹੀ ਹੈ। ਤਫਤੀਸ਼ ਦੌਰਾਨ ਪਤਾ ਚੱਲੇਗਾ ਗੈਂਗਸਟਰ ਬਣਨ ਦਾ ਚਸਕਾ ਕਿੰਨਾ ਮਹਿੰਗਾ ਪਿਆ ਤੇ ਕਈ ਵੱਡੀਆਂ ਬੁਝਾਰਤ ਬਣੀਆਂ ਵਾਰਦਾਤਾਂ ਵੀ ਸੁਲਝਣ ਦੀ ਉਮੀਦ ਲੱਗ ਰਹੀ।
ਥੋੜੀ ਬੇਸਿਕ ਇਨਫੋਰਮੇਸ਼ਨ ਹੀ, ਉਹਦੇ ਬੇਸਿਸ ਤੇ ਆਪਾਂ ਜਿਹੜਾ ਵਰਕ ਕੀਤਾ ਤੇ ਵਰਕ ਕਰਕੇ ਅਸੀਂ ਉਸ ਬੇਸਿਸ ਤੇ ਫਿਰ ਇਨੀਸ਼ੀਅਲੀ ਅਸੀਂ ਆਏ ਤੇ ਪੁਲਿਸ ਦੇ ਨਾਲ ਘੇਰਾ ਪਾ ਕੇ ਇਹਨਾਂ ਨੂੰ ਅਸੀਂ ਕੈਪਚਰ ਕੀਤਾ।
ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਵੇਖੋ ਆਪਣੀ ਜਾਨ ਜੋਖਮ 'ਚ ਪਾ ਕੇ ਇੱਕ ਕ੍ਰਿਮੀਨਲ ਨੂੰ ਫੜਨਾ ਇੱਕ ਬੜੀ ਵੱਡੀ ਗੱਲ ਹੈ।
ਡੈਫੀਨਿਟਲੀ, ਚਲੋ ਸਾਡਾ ਫਰਜ਼ ਹੈ ਜੀ ਬੀਇੰਗ ਪੁਲਿਸ ਆਫੀਸਰ, ਕੋਈ ਵੀ ਕ੍ਰਿਮੀਨਲ ਹੈ ਜਿਹਨੇ ਸ਼ਹਿਰ 'ਚ ਇੰਨੀਆਂ ਵਾਰਦਾਤਾਂ ਕੀਤੀਆਂ ਹੋਈਆਂ ਤਾਂ ਡੈਫੀਨਿਟਲੀ ਉਹਨੂੰ ਅਸੀਂ ਕਾਬੂ ਤੇ ਕਰਨਾ ਹੀ ਹੈ ਹਰ ਹਾਲ 'ਚ।
ਜੀ ਬਿਲਕੁਲ ਸਰ, ਇਹ ਜਾਣਕਾਰੀ ਕਿਸ ਤਰੀਕੇ ਨਾਲ ਪ੍ਰਾਪਤ ਹੋਈ, ਕਿੱਥੇ ਬੈਠੇ ਨੇ?
ਉਹ ਸਰ, ਇਹ ਸੀਕ੍ਰੇਟ ਸੋਰਸਸ ਹੁੰਦੇ ਆ, ਇਹ ਮੈਂ ਡਿਸਕਲੋਜ਼ ਨਹੀਂ ਕਰ ਸਕਦਾ।
ਠੀਕ।
ਅਲੱਗ-ਅਲੱਗ ਵਾਰਦਾਤਾਂ 'ਚ ਸਾਨੂੰ ਇੱਥੇ ਬੰਦੇ ਲੋੜੀਂਦੇ ਸੀ ਤੇ ਕਾਫੀ ਅਸੀਂ ਉਹਨਾਂ ਦੇ ਪਿੱਛੇ ਲੱਗੇ ਸੀ। ਅੱਜ ਇੱਕ ਇਨਪੁਟ ਮਿਲੀ ਹੈ ਤੇ ਉਹਦੇ ਬਿਹਾਫ ਤੇ ਅਸੀਂ ਰੇਡ ਕੀਤਾ ਤੇ ਗ੍ਰਿਫਤਾਰੀ ਕੀਤੀ।
ਸਰ, ਕਿੱਥੋਂ ਰੇਡ ਕੀਤਾ ਗਿਆ ਤੇ ਕਿਹਦਾ ਘਰ ਸੀ ਸਰ?
ਨਹੀਂ, ਉਹ ਡਿਸਕਲੋਜ਼ ਨਹੀਂ ਹੁੰਦਾ ਮੁੰਡੇ ਦਾ। ਤੁਸੀਂ ਵੀ ਉੱਥੇ ਸਾਰੇ ਮੀਡੀਆ ਦੇ ਮੌਕੇ ਤੇ ਮੌਜੂਦ ਸੀ। ਅੰਦਰ ਚੱਕਰੀ ਬਾਜ਼ਾਰ ਦੇ ਵਿੱਚ ਕਿਸੇ ਘਰ ਦੇ ਵਿੱਚ ਸੀ। ਉਹਨਾਂ ਦੇ ਮਦਰ ਫਾਦਰ ਤੇ ਨਹੀਂ ਹੈਗੇ ਲੜਕੇ ਦੇ, ਉਹਨੇ ਸ਼ਰਨ ਦਿੱਤੀ ਸੀ।
ਕਿੰਨੀ ਮੁਸ਼ੱਕਤ ਕਰਨੀ ਪਈ ਪੁਲਿਸ ਨੂੰ?
ਮੁਸ਼ੱਕਤ ਤੇ ਜੀ ਰੂਟੀਨ ਦਾ ਕੰਮ ਹੈ ਜੀ, ਮਿਹਨਤ ਤਾਂ ਹਰ ਕੰਮ 'ਤੇ ਲੱਗਦੀ ਹੈ।
ਸਰ, ਕਿੰਨੀ ਦੇਰ ਆਪਰੇਸ਼ਨ ਕਿੰਨੀ ਦੇਰ ਚੱਲਿਆ ਜੀ?
ਇਹ 2, 1.5, 2 ਘੰਟਾ ਚੱਲਿਆ ਜੀ।
ਤੇ ਸਰ, ਕਿੰਨੇ ਫੜੇ ਗਏ?
ਪੰਜ ਬੰਦੇ ਹੋਏ ਜੀ।
ਤੇ ਕੁਝ ਬਰਾਮਦ ਹੋਇਆ ਤਾਂ ਉਹਨਾਂ?
ਪੰਜ ਬੰਦੇ ਜੀ, ਇੱਕ ਸ਼ਾਇਦ ਵੈਪਨ ਹੈਗਾ ਜੀ।
ਸਰ, ਕਿਹੜੀ ਕਿਹੜੀ
ਸਾਰੇ ਲੋਕਲ ਹੀ ਨੇ ਬਟਾਲੇ ਦੇ? ਸਾਰੇ ਲੋਕਲ ਹੀ ਨੇ ਬਟਾਲੇ ਦੇ?
ਬਟਾਲਾ ਸ਼ਹਿਰ ਦੇ ਵੀ ਹੈ ਤੇ ਬਾਹਰ ਦੇ ਪਿੰਡਾਂ ਦੇ ਵੀ ਨੇ।
ਸਰ, ਕਿੰਨੀ ਉਮਰ ਹੈ ਇਹਨਾਂ ਦੀ?
ਉਹ 20 ਦੇ ਅਰਾਊਂਡ।
ਸਰ, ਵਾਰਦਾਤਾਂ ਦੱਸ ਦਿਓ ਕਿਹੜੀ।
ਵਾਰਦਾਤਾਂ ਕਾਫੀ ਨੇ, ਉਹ ਆਪਣੇ ਜਿਹੜੀਆਂ ਸ਼ਹਿਰ ਦੀ ਤੁਹਾਨੂੰ ਪਤਾ ਕਿ ਜਿਹੜੀਆਂ ਗੋਲੀਬਾਰੀ ਦੀਆਂ ਵਾਰਦਾਤਾਂ ਵੀ ਮੇਨਲੀ ਵਾਂਟਡ ਹੈਗੇ ਨੇ ਸਾਨੂੰ, ਤੇ ਅਸੀਂ ਬਾਕੀ ਪੁੱਛ ਕੇ ਸਿੱਧੇ ਪਤਾ ਲੱਗਦਾ ਕਿ ਕਿਹੜੀ ਕਿਹੜੀ ਵਾਰਦਾਤ ਇਹਨਾਂ ਨੇ।